ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਫ਼ਿਰੋਜ਼ਪੁਰ 'ਚ ਫਰਜ਼ੀ ਲੋਨ ਦੇ ਮਾਮਲੇ 'ਚ ਪੀੜਿਤ ਲੋਕਾਂ ਵੱਲੋਂ ਬੈਂਕ ਦੇ ਬਾਹਰ ਧਰਨਾ ਲਗਾਇਆ ਗਿਆ। ਫਿਰੋਜ਼ਪੁਰ ਸ਼ਹਿਰ ਦੇ ਕੈਪੀਟਲ ਸਮਾਲ ਫਾਇਨੈਂਸ ਬੈਂਕ ਮੁਲਾਜ਼ਮਾਂ ਵੱਲੋਂ ਗਾਹਕਾਂ ਦੇ ਦਸਤਾਵੇਜ਼ ਦੇ ਜ਼ਰੀਏ ਫਰਜ਼ੀ ਲੋਨ ਦੇ ਮਾਮਲੇ 'ਚ ਪੀੜਿਤ ਲੋਕਾਂ ਵੱਲੋਂ ਬੈਂਕ ਦੇ ਬਾਹਰ ਧਰਨਾ ਦੇ ਕੇ ਬੈਂਕ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਧਰਨੇ 'ਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੋਂ ਇਲਾਵਾ ਸਮਾਜ ਸੇਵੀ ਵੀ ਸ਼ਾਮਲ ਹੋਏ। ਧਰਨੇ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਸਾਨ ਆਗੂਆਂ ਨੇ ਕਿਹਾ ਕਿ ਅਜਿਹੇ ਨਿੱਜੀ ਬੈਂਕਾਂ ਦੁਆਰਾ ਭੋਲੇ ਭਾਲੇ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਉਹਨਾਂ ਦੀ ਜਾਇਦਾਦ ਦੇ ਜ਼ਰੀਏ ਫਰਜ਼ੀ ਲੋਨ ਕਿਸ ਤਰ੍ਹਾਂ ਤਿਆਰ ਕੀਤੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਇਸ ਧੰਦੇ 'ਚ ਬੈਂਕ ਦੇ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਦੇ ਸਾਰੇ ਕਰਮਚਾਰੀ ਇਸ ਗੋਰਖ ਧੰਦੇ 'ਚ ਲੱਗੇ ਹੋਏ ਹਨ। ਕਿਸਾਨ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਪੀੜਤਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਬੈਂਕ ਦਾ ਘਿਰਾਓ ਕਰਨਗੇ। ਦੱਸ ਦਈਏ ਕਿ ਕੈਪੀਟਲ ਸਮਾਲ ਫਾਇਨੈਂਸ ਬੈਂਕ ਫ਼ਿਰੋਜ਼ਪੁਰ ਵੱਲੋਂ ਗਾਹਕਾਂ ਦੇ ਕਾਗਜ਼ਾਂ ਉੱਤੇ ਫਰਜ਼ੀ ਲੋਨ ਕਰਵਾਏ ਗਏ, ਜਿਸ ਨੂੰ ਬੈਂਕ ਦੇ ਹੀ ਕਰਮਚਾਰੀ ਹੜਪ ਗਏ। ਕੇਸ ਦੀ ਜਾਂਚ ਕਰ ਰਹੀ ਥਾਣਾ ਸਿਟੀ ਫਿਰੋਜ਼ਪੁਰ ਦੀ ਪੁਲਿਸ ਵੱਲੋਂ ਬੈਂਕ ਮੈਨੇਜਰ ਸਮੇਤ ਕੁੱਲ 6 ਲੋਕਾਂ ਖਿਲਾਫ ਪਰਚਾ ਦਰਜ ਕੀਤਾ ਗਿਆ।
ਮੇਰਾ ਨਾਮ ਜੋਗਿੰਦਰ ਸਿੰਘ ਹੈ, ਪਿੰਡ ਰੁਕਣਾ ਮੰਗਲਾ ਜੀ। ਤੇ ਸਾਡੇ ਨਾਲ 8 ਲੱਖ ਦੀ ਠੱਗੀ ਮਾਰੀ ਗਈ ਹੈ ਜੀ।
ਕਿਵੇਂ ਵੱਜੀ ਹੈ?
ਵੱਜੀ ਹੈ ਜੀ ਕਿ ਸਾਡੇ ਕੋਲ ਡਾਕੂਮੈਂਟ ਸਾਰੇ ਸਾਈਨ ਕਰਾ ਕੇ ਘਰੋਂ ਲੈਂਦੇ ਨੇ ਨਾ, ਸਾਨੂੰ ਇਹ ਨਹੀਂ ਦੱਸਿਆ ਕਿ ਤੁਹਾਡੀਆਂ ਲਿਮਟਾਂ ਬੰਨ੍ਹ ਦਿੱਤੀਆਂ ਨੇ। ਸਾਨੂੰ ਕਹੀ ਜਾਂਦੇ ਹੌਲੀ ਹੌਲੀ ਬਸ ਬਣ ਜਾਂਦੀ, ਅੱਜ ਬਣ ਜਾਂਦੀ, ਸਵੇਰੇ ਬਣ ਜਾਂਦੀ। ਜਲੰਧਰ ਗਏ ਨੇ, ਲੁਧਿਆਣੇ ਗਏ ਆ ਤੇ ਸਾਨੂੰ ਲਾਲਚ ਦਿੱਤੀ ਗਏ ਤੇ 4 ਲੱਖ ਰੁਪਈਆ ਪਾਇਆ ਵੀ ਉਹਨੇ ਆਪਦੇ ਕੋਲੋਂ। ਇਹ ਨਹੀਂ ਪਤਾ ਸਾਡੀਆਂ ਜੁੱਤੀਆਂ ਸਾਡਾ ਹੀ ਸਿਰ ਕਰ ਗਿਆ। ਸਾਡੀਆਂ ਲਿਮਟਾਂ ਵੱਜ ਗਈਆਂ, ਸਾਨੂੰ ਪਾ ਕੇ ਤੇ ਫਿਰ ਸਾਡੇ ਕੋਲ ਵਾਪਸ ਲੈ ਗਿਆ 4,20,000 ਰੁਪਈਆ। ਤੇ ਸਾਨੂੰ ਤਾਂ ਪਤਾ ਹੀ ਲੱਗਿਆ ਕਿ ਲਾਲਜੀਤ ਨੂੰ ਪਤਾ ਲੱਗਿਆ। ਅਸੀਂ ਆਏ ਇੱਥੇ, ਸਾਰਾ ਦੇਖੋ ਸਟੇਟਮੈਂਟ ਕਢਾਈ, ਸਾਨੂੰ ਫਿਰ ਪਤਾ ਲੱਗਾ ਸਾਡੀ 8 ਲੱਖ ਤੇ 80,000 ਦਾ ਲੋਨ ਵੀ ਉੱਤੇ ਕਰ ਛੱਡਿਆ ਨੇ ਤੇ 8 ਲੱਖ ਦਾ ਸਾਡਾ ਠੱਗੀ ਹੋ ਜੀ ਹੈ ਸਾਡੇ ਨਾਲ।
ਮੰਗ ਕੀ ਕਰਦੇ?
ਮੰਗ ਇਹ ਕਰਨੇ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਕਿਹੜਾ ਠੱਗੀ ਮਾਰੀ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਸਾਡੇ ਵਾਪਸ ਕੀਤੇ ਜਾਣ।
ਠੱਗੀ ਵੱਜੀ ਹੈ ਜੀ?
ਬੰਦੇ ਉੱਠੇ ਜਾਂਦੇ ਨੇ, ਸਾਈਡ ਜੀ ਕਰੋ ਸੋਹਣਿਓ ਜਾਂ ਸਾਈਡ ਤੇ ਹੋ ਜਾਓ।
ਹਾਂਜੀ।
ਮਾਮਲਾ ਕੀ ਸੀ?
ਮਾਮਲਾ ਜੀ, ਇਹ ਲਿਮਟ ਜਮ੍ਹਾਂ ਕਰਾਤੀ ਸਾਰੀ। ਲੋਨ ਪਹਿਲਾਂ ਕਰਾਇਆ, ਫਿਰ ਲਿਮਟ ਕਰਾਈ ਆ। ਲੋੜ ਨਹੀਂ ਸੀ ਪੈਸਿਆਂ ਦੀ, ਇਹ ਕਿਹਾ ਜਮ੍ਹਾਂ ਕਰਾ ਦਈਏ। ਹਾਂਜੀ, ਜੇ ਲੋੜ ਹੋਈ ਫੇਰ ਕਢਾ ਲਾਂਗੇ। ਸਾਡੇ ਕੋਲ ਪਤਾ ਨਹੀਂ ਵੀ ਇਹਨੇ ਕਿੱਦਾਂ ਉਲਟ ਪੁਲਟ ਕਰਕੇ ਚੈੱਕ ਸਾਰੇ ਤੇ ਪਾਸੇ ਆਪਦੇ ਰਿਸ਼ਤੇਦਾਰਾਂ ਨੂੰ ਵੰਡਤੇ ਆ ਜੀ। ਸਾਡੇ ਕੋਲ ਡਿਟੇਲ ਹੈਗੀ ਆ ਸਾਰੀ।
ਅੱਜ ਦੇ
ਹਾਂਜੀ।
ਕੀ ਨਾਮ ਕੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਧਰਨੇ ਦੇ ਵਿੱਚ
ਹਾਂਜੀ।
ਮੰਗ ਕੀ ਕਰਦੇ?
ਮੰਗ ਕਰਦੇ ਆ ਜੀ ਇਹਨਾਂ ਤੇ ਕਾਰਵਾਈ ਹੋਵੇ, ਸਾਡੀ ਲਿਮਟ ਜਾਂ ਤੇ ਸਾਨੂੰ ਐਨਓਸੀ ਦਿੱਤੀ ਜਾਵੇ ਤੇ ਜਾਂ ਸਾਡੇ ਪੈਸੇ ਖਾਤੇ 'ਚ ਕੀਤੇ ਜਾਣ ਜੀ।
ਬਾਈ ਜੀ, ਮੇਰਾ ਨਾਮ ਲਾਲਜੀਤ ਸਿੰਘ ਹੈ ਜੀ, ਪਿੰਡ ਮੇਰਾ ਥੇ ਗੁੱਜਰ ਆ। ਬੈਂਕ ਨੇ ਸਾਡੇ ਨਾਲ ਲਿਮਟਾਂ ਦੇ ਨਾਮ ਤੇ ਠੱਗੀ ਮਾਰੀ ਹੈ ਜੀ। ਤਕਰੀਬਨ 3 ਮਹੀਨੇ ਤੋਂ ਅਸੀਂ ਗੱਲਬਾਤ ਚੱਲ ਰਹੀ ਹੈ, ਗੇੜੇ ਮਾਰੀ ਜਾਂਦੇ ਆ, ਸਾਡੇ ਕੁਝ ਵੀ ਇਹਨਾਂ ਨੇ ਪਿੜ ਪੱਲੇ ਨਹੀਂ ਪਾਇਆ। ਅੱਕ ਕੇ ਸਾਨੂੰ ਬੈਂਕ ਦੇ ਬਾਹਰ ਦਰੀ ਵਿਛਾਉਣੀ ਪਈ।
ਹੁਣ ਤੱਕ ਕਿੰਨੇ ਲੋਕ ਨੇ ਜਿਨ੍ਹਾਂ ਨੇ ਠੱਗੀ ਵੱਜੀ?
22 ਤੋਂ 25 ਲੋਕ ਸਾਹਮਣੇ ਆ ਚੁੱਕੇ ਆ ਜੀ, ਜਿਨ੍ਹਾਂ ਨੇ ਇਹ ਦਰਖਾਸਤਾਂ ਦਿੱਤੀਆਂ ਨੇ ਪੁਲਿਸ ਨੂੰ। ਇੱਕ ਬੰਦੇ ਵੱਲੋਂ FIR ਕਰਕੇ ਪੁਲਿਸ ਨੇ ਬਾਕੀ ਸਾਰੀਆਂ ਦਰਖਾਸਤਾਂ ਕਲੱਬ ਕਰ ਦਿੱਤੀਆਂ ਨੇ। ਪਰਚਾ ਹੋ ਚੁੱਕਿਆ, ਚਾਰ ਬੰਦਿਆਂ ਦੀ ਕਰੀਬ ਗ੍ਰਿਫਤਾਰੀ ਵੀ ਹੋ ਚੁੱਕੀ ਆ। ਟੋਟਲ 6 ਬੰਦੇ ਨਾਮਜ਼ਦ ਕੀਤੇ ਆ ਪੁਲਿਸ ਨੇ ਹਾਲੇ ਤੱਕ। ਗਿਣਤੀ ਬਹੁਤ ਜ਼ਿਆਦਾ ਹੈ ਜੀ, 50 ਪਲੱਸ ਬੰਦੇ ਇਹਦੇ ਵਿੱਚ ਆਉਣਗੇ। ਇਹ ਇੱਕ ਰਲਿਆ ਮਿਲਿਆ ਗਰੋਹ ਹੈ ਜੀ ਪੂਰਾ।
ਕਿੰਨੇ ਕਰੋੜ ਦੀ ਠੱਗੀ ਵੱਜ ਚੁੱਕੀ ਹੁਣ ਤੱਕ?
ਲਗਭਗ 4.5 ਕਰੋੜ ਸਾਡੀ ਨੌਲੇਜ ਹੈ ਜੀ ਹੁਣ ਤੱਕ, ਤੇ ਇਸ ਤੋਂ 10 ਗੁਣਾ ਵਧੂਗਾ ਜੀ ਇਹ। ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਇਹਨੇ ਕੀ ਕੀ ਕਰ ਲਿਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਵੀ ਜਿਹੜਾ ਬੈਂਕ ਨੇ ਫਰਾਡ ਕੀਤਾ, ਸਾਡੇ ਨਾਮ ਵਰਤੇ ਗਏ, ਸਾਡੇ ਪੈਨ ਕਾਰਡ ਵਰਤੇ ਗਏ, ਆਧਾਰ ਕਾਰਡ ਵਰਤੇ ਗਏ, ਫਰਾਡ ਤਾਂ ਬੈਂਕ ਨਾਲ ਕੀਤਾ ਮੁਲਾਜ਼ਮਾਂ ਨੇ। ਬੈਂਕ ਨੂੰ ਚਾਹੀਦਾ ਮੁਲਾਜ਼ਮਾਂ ਤੇ FIR ਕਰਾਵੇ, ਲੇਕਿਨ ਬੈਂਕ ਆਪਦੇ ਮੁਲਾਜ਼ਮਾਂ ਨੂੰ ਬਚਾਉਣ ਤੇ ਲੱਗਾ ਹੋਇਆ, ਲੋਕਾਂ ਨੂੰ ਦਬਾ ਰਹੇ ਆ। ਇਹ ਸਾਡੇ ਪੈਸੇ ਸਾਡੇ ਨਾਮ ਬੋਲਦੇ ਆ, ਸਾਡੀਆਂ ਜਮ੍ਹਾਂਬੰਦੀਆਂ ਚੜ੍ਹ ਗਏ, ਦੇਣਦਾਰ ਤਾਂ ਅਸੀਂ ਹੋ ਗਏ ਉਹਦੇ ਸਾਰੀ ਉਮਰ ਦੇ, ਸਿਬਲ ਸਕੋਰ ਸਾਡੇ ਖਰਾਬ ਹੋ ਗਏ, ਸਾਡਾ ਟਰੈਕ ਰਿਕਾਰਡ ਖਰਾਬ ਹੋ ਗਿਆ ਜੀ ਸਾਰਾ। ਮੰਗ ਸਾਡੀ ਇਹ ਆ ਵੀ ਇਹ ਪੈਸੇ ਸਾਨੂੰ NOC ਜਾਰੀਆਂ ਕੀਤੀਆਂ ਜਾਣ ਸਾਰੇ ਬੰਦਿਆਂ ਨੂੰ, ਤਾਂ ਕਿ ਉਹ ਅਗਾਂਹ ਆਪਦੀ ਕਬੀਲਦਾਰੀ ਨੂੰ ਚਲਾ ਸਕਣ।
ਆਪਣਾ ਨਾਮ ਬੱਬਲ ਸਿੰਘ ਜੀ, ਪਿੰਡ ਸਤੀਏ ਵਾਲਾ ਜੀ। ਆਪਣੇ ਨਾਲ ਟੋਟਲ ਹੋਇਆ ਜੀ 25,90,000 ਦਾ ਫਰਾਡ ਹੋਇਆ ਜੀ।
ਇਹ ਕਿਵੇਂ, ਕੀ ਕਾਰਨ, ਕਿਸ ਤਰ੍ਹਾਂ ਕੀ ਲੱਗਦਾ ਹੈਗਾ ਕਿ ਤੁਸੀਂ ਆਪ ਇਹਨਾਂ ਨੂੰ ਕੁਝ ਦਿੱਤਾ ਜਾਂ ਕੀ, ਕਿਵੇਂ ਕਰਾਇਆ ਗਿਆ?
ਹਾਂਜੀ, ਅਸੀਂ ਇਹਨਾਂ ਨੂੰ ਮਿਲੇ ਸੀਗੇ 2023 ਦੇ ਵਿੱਚ 7ਵੇਂ ਮਹੀਨੇ ਜੀ ਮਿਲੇ ਸੀਗੇ ਲਿਮਟ ਬਾਰੇ। ਅਸੀਂ ਮਿਲੇ ਜੀ, ਸਾਡਾ ਰਾਹ ਵਾਰਤਾ ਹੋਇਆ ਸੀਗਾ ਤੇ ਇਹਨਾਂ ਨੇ ਸਾਡੇ ਕੋਲ ਫਾਈਲ ਸਾਈਨ ਕਰਵਾਈ ਸੀ। ਫਾਈਲ ਸਾਈਨ ਕਰਵਾ ਕੇ ਲਗਾਏ ਸੀ ਤੇ ਫਾਈਲ ਸਾਈਨ ਕਰਵਾ ਕੇ ਜਦੋਂ ਉਸ ਤੋਂ ਬਾਅਦ ਸਾਨੂੰ ਕਿਹਾ ਵੀ ਲਿਮਟ ਵੱਧ ਜਾਏਗੀ, ਅਸੀਂ ਗੇੜੇ ਕੱਢਦੇ ਰਹੇ ਹਾਂ, ਸਾਡੀ ਲਿਮਟ ਵੱਜੀ ਕਿ ਨਹੀਂ ਵੱਜੀ। ਅਸੀਂ ਬਣਵਾਈ ਸੀਗੀ 12,60,000 ਦੀ। ਉਹਦੇ ਵਿੱਚ ਸਾਨੂੰ ਕਹਿੰਦੇ ਰਹੇ ਵੀ ਅਜੇ ਨਹੀਂ, ਅਜੇ ਟਾਈਮ ਲੱਗੇਗਾ, ਥੋੜਾ ਟਾਈਮ ਹੋਰ ਰੁਕੋ। ਐਵੇਂ ਟਾਈਮ ਲੰਘਾਉਂਦੇ ਲੰਘਾਉਂਦੇ ਕਾਫੀ ਟਾਈਮ ਲੰਘ ਗਿਆ। ਵਿੱਚੋਂ 8,40,000 ਦਾ ਲੋਨ ਵੀ ਕਰਾ ਗਏ ਜੀ। 21 ਲੱਖ ਲੋਨ ਲਿਮਟ ਹੋ ਗਿਆ ਤੇ ਸਾਡਾ 4,90,000 ਰੁਪਈਆ ਜਿਹੜਾ ਸੇਵਿੰਗ ਖਾਤੇ ਵਿੱਚ ਪਿਆ ਸੀ ਸਾਡਾ, ਉਹ ਉਹਦੇ ਵਿੱਚੋਂ ਵੀ ਕਢਵਾ ਲਿਆ ਗਏ ਨੇ। ਜਿਹੜਾ ਇਹ ਸੇਵਿੰਗ ਖਾਤਾ ਨਾਲ ਖੋਲ੍ਹਿਆ ਸੀ, ਉਹਦੇ ਵਿੱਚ ਸਾਡਾ ਲੈਣ ਦੇਣ ਹੁੰਦਾ ਰਿਹਾ ਕਾਫੀ। ਉਹਦੇ ਵਿੱਚ ਜਦੋਂ ਅਸੀਂ ਚੈੱਕ ਕਰਵਾਇਆ ਆ ਕੇ ਅਸੀਂ ਪੈਸੇ ਲੈਣ ਆਏ ਬੈਂਕ ਦੇ ਵਿੱਚੋਂ ਤੇ ਸਾਡਾ 4,90,000 ਸੇਵਿੰਗ ਖਾਤੇ ਵਿੱਚੋਂ ਕਢਵਾ ਲਿਆ ਗਿਆ।
ਖਾਤੇ ਵਿੱਚ ਉਹ ਵੀ ਕਰਾ
ਹਾਂਜੀ, ਸੇਵਿੰਗ ਖਾਤੇ ਵਿੱਚ ਕਢਵਾ ਲਿਆ ਗਿਆ ਜੀ।
ਤੁਹਾਡੇ ਕੋਲ ਦਸਤਖਤ ਕਰਾਏ ਗਏ ਜਾਂ ATM ਲਿਆ ਗਿਆ ਸੀ?
ਨਾ ਜੀ, ਕੋਈ ਨਹੀਂ, ਨਾ ਕੋਈ ਮੈਸੇਜ ਆਉਂਦਾ ਜੀ, ਨਾ ਕੋਈ ਚੈੱਕ ਬੁੱਕ, ਨਾ ਪਾਸਬੁੱਕ, ਨਾ ATM, ਕੁਛ ਨਹੀਂ ਦਿੱਤਾ ਗਿਆ ਜੀ। ਸਾਡਾ ਬਸ ਬੈਂਕ ਦੇ ਵਿੱਚ ਲੈਣ ਦੇਣ ਹੁੰਦਾ ਰਿਹਾ ਜੀ।
ਕੀ ਹੁਣ ਕੀ ਇਹਨਾਂ ਨਾਲ ਗੱਲਬਾਤ ਹੋਈ, ਕੀ ਕਹੇ?
ਹੁਣ ਗੱਲਬਾਤ ਹੋਈ ਆ ਜੀ, ਸਾਰੇ ਜਿਹੜੇ ਪੁਰਾਣੇ ਮੁਲਾਜ਼ਮ ਸੀ ਉਹ ਸਾਰੇ ਸਸਪੈਂਡ ਕਰਦੇ, ਕੋਈ ਕੁਝ ਤੇ FIR ਦਰਜ ਹੋ ਗਈ ਹੈ, ਕੁਝ ਅਜੇ ਫੜੇ ਨਹੀਂ ਗਏ ਤੇ ਜਿਹੜੇ ਨਵਾਂ ਸਟਾਫ ਹੈ ਉਹ ਕਹਿੰਦੇ ਸਾਡੀ ਓਡੀ ਟੀਮ ਅਜੇ ਚੈੱਕ ਕਰਦੀ ਪਈ ਹੈ, ਬਸ ਅਜੇ ਤਾਂ ਲਾਰੇ ਲੱਪੇ ਲੱਗਦੇ ਪਏ। ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਹੈਗੀ NOC ਸਾਨੂੰ ਦਿੱਤੀ ਜਾਵੇ। ਬੈਂਕ ਦਾ ਪੈਸਾ ਬੈਂਕ ਦੇ ਮੁਲਾਜ਼ਮ ਹੀ ਖਾ ਗਏ, ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਅਸੀਂ ਇਹੋ ਮੰਗ ਹੀ ਕਰਦੇ ਹਾਂ ਵੀ ਸਾਡੀ NOC ਦਿੱਤੀ ਜਾਵੇ ਤੇ ਸਾਡਾ ਜਿਹੜਾ ਪੈਸਾ ਸੇਵਿੰਗ ਖਾਤੇ ਸਾਡਾ ਵਾਪਸ ਕੀਤਾ ਜਾਵੇ।